ਸਵਿਸ ਬੈਂਕਾਂ ਦੇ ਵਿੱਚ ਜਿਹੜੀ ਸਾਡੀ ਪੈਸਾ ਹੈ ਜੀ, ਪਿਛਲੇ ਸਾਲ ਦੇ ਵਿੱਚ ਵਿੱਚ ਤਿੱਗਣਾ ਹੋ ਗਿਆ। ਜਿਹੜਾ ਲੈ ਕੇ ਆਉਣਾ ਸੀਗਾ, ਮੋਦੀ ਸਾਹਿਬ ਨੇ 2014 ਚ ਗੱਲ ਕੀਤੀ ਵੀ ਸਵਿਸ ਬੈਂਕਾਂ ਦੇ ਵਿੱਚ ਅਸੀਂ ਸਾਰਾ ਹਿਸਾਬ ਕਿਤਾਬ ਲਾ ਲਿਆ, ਸਾਨੂੰ ਪਤਾ ਉੱਥੇ ਕਿੰਨਾ ਪੈਸਾ, ਅਸੀਂ ਸਾਰਾ ਪੈਸਾ ਵਾਪਸ ਲਿਆਉਣਾ ਤੇ ਹਰੇਕ ਪਰਿਵਾਰ ਨੂੰ ਜਿਹਦੇ ਪੰਜ ਜੀ ਆ 15-15 ਲੱਖ ਰੁਪਏ ਮਿਲੇਗਾ। ਉਦੋਂ ਹਿਸਾਬ ਲਾ ਲਿਆ ਸੀ। ਇਹ ਇੱਕ ਸਾਲ 'ਚ ਤਿੱਗਣਾ ਹੋ ਗਿਆ। ਉਹ ਜਾ ਕਿੱਥੋਂ ਰਿਹਾ? ਸਾਡੇ ਦੇਸ਼ ਦਾ ਪੈਸਾ ਉੱਥੇ ਜਾ ਰਿਹਾ। ਉੱਥੇ ਇਕੱਲਾ ਇੱਕ ਦੇਸ਼ ਨਹੀਂ ਹੈ। ਲੋਕ ਹੁਣ ਹੋਰ ਆਪੋਜੀਸ਼ਨ ਦੋਸ਼ ਲਾਉਣ ਲੱਗੀ ਹੈ। ਮੋਦੀ ਸਾਹਿਬ ਨੇ ਸਾਈਪਰਸ ਜਾ ਕੇ ਆਏ। ਸਾਈਪਰਸ ਇੱਕ ਛੋਟਾ ਜਿਹਾ ਦੇਸ਼, ਸਾਈਪਰਸ ਦੀ ਆਬਾਦੀ 13 ਲੱਖ ਦੇ ਨੇੜੇ ਹੈ, 15 ਲੱਖ ਅਹਿਮਦਾਬਾਦ ਦੀ ਆਬਾਦੀ ਹੈ। ਇੰਨੇ ਛੋਟੇ ਦੇਸ਼ ਦੇ ਵਿੱਚ ਮੋਦੀ ਸਾਹਿਬ ਕੀ ਕਰਕੇ ਆਏ? ਦੋਸ਼ ਲੱਗ ਰਹੇ, ਦੋਸ਼ ਇਹ ਲੱਗ ਰਹੇ ਨੇ ਕਿ ਉੱਥੇ ਉਹ ਉਹਨਾਂ ਦੇਸ਼ਾਂ ਤੋਂ ਆ ਜਿਹੜੇ ਦੇਸ਼ਾਂ ਦੇ ਵਿੱਚ ਤੁਸੀਂ tax free money, tax free haven ਜਿਹਨੂੰ ਕਹਿੰਦੇ ਆ ਜੀ, ਉਹ ਵੀ ਉਹਨਾਂ ਦੇਸ਼ਾਂ ਤੋਂ ਇੱਕ ਦੇਸ਼। ਆਪੋਜੀਸ਼ਨ ਕਹਿ ਰਹੀ ਹੈ ਕਿ ਉਹ ਉੱਥੋਂ ਜਿਹੜਾ ਮਿਸਟਰ ਹੈਗਾ ਅਡਾਨੀ ਆ, ਉਹਦਾ ਬ੍ਰਦਰ ਉੱਥੋਂ ਆਪਰੇਟ ਕਰਦਾ।